ਬਹੁਤ ਸੋਹਣੀ ਆ ਜਿਹੜੀ ਇੱਥੇ ਆ ਡਿਜ਼ਾਈਨਿੰਗ ਜਿਹੀ ਕੀਤੀ ਹੋਈ ਆ, ਵੱਡੇ ਵੱਡੇ ਤੌੜੇ ਜਿਹੇ ਧਰੇ ਹੋਏ ਨੇ ਬਣਾ ਕੇ, ਰੰਗ ਕੀਤੇ ਹੋਏ ਨੇ ਉਹਨਾਂ ਤੇ। ਤੇ ਆਹ ਬਣਿਆ ਹੋਇਆ ਜੀ ਇੱਥੇ ਪੂਲ, ਜਵਾਕ ਬੱਚੇ ਵੱਡੇ ਸਾਰੇ ਇੱਥੇ ਨਹਾਉਂਦੇ ਆ ਤੇ ਇੰਜੋਇਮੈਂਟ ਕਰਦੇ ਆ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਤੇ ਹੋਟਲ ਤੋਂ ਬਾਹਰ ਨਿਕਲ ਕੇ ਮਿੱਤਰੋ ਖੜ੍ਹੇ ਆ ਆਪਾਂ ਉਸੇ ਢਾਬੇ ਤੇ, ਤੇ ਜਿੱਥੇ ਆਪਾਂ ਰਾਤ ਰੋਟੀ ਖਾਧੀ ਸੀ, ਗੋਲਡੀ ਪੰਜਾਬੀ ਢਾਬਾ। ਤੇ ਅੱਜ ਹੈਗੀ ਆ ਤਰੀਕ ਮਿੱਤਰੋ 26 ਜੁਲਾਈ ਤੇ 2025। ਤੇ ਅੱਜ ਦਾ ਆਪਣਾ ਟੀਚਾ ਹੈਗਾ ਮਿੱਤਰੋ ਹੁਸ਼ਿਆਰਪੁਰ ਪਹੁੰਚਣ ਦਾ। ਤੇ ਦੇਖਦੇ ਹਾਂ ਤੇ ਫਿਰ ਰਸਤੇ ਵਿੱਚ ਕੀ ਕੀ ਚੀਜ਼ਾਂ ਆਉਂਦੀਆਂ ਨੇ ਤੇ ਕਿੱਥੇ ਕੁ ਤੱਕ ਪਹੁੰਚਦੇ ਆ। ਮੌਸਮ ਤਕਰੀਬਨ ਹਾਲੇ ਤੱਕ ਠੀਕ ਆ, ਧੁੱਪ ਵੀ ਕਿਤੇ ਕਿਤੇ ਨਿਕਲਦੀ ਆ। ਤੇ ਚਾਹ ਤਾਂ ਆਪਾਂ ਇੱਥੋਂ ਪੀ ਕੇ ਹੀ ਜਾਣੀ ਆ ਪੱਕੀ। ਤੇ ਜੇ ਨਾਲ ਕੁਝ ਆਪਾਂ ਨੂੰ ਖਾਣ ਨੂੰ ਮਿਲਦਾ ਹੋਇਆ, ਰੋਟੀ ਵਗੈਰਾ ਜਾਂ ਸਿੰਪਲ ਪਰੌਂਠੇ, ਕਿਉਂਕਿ ਬਾਹਲੇ ਹਾਈ ਪਰੌਂਠੇ ਤਾਂ ਆਪਾਂ ਖਾਣੇ ਨਹੀਂ, ਫਿਰ ਜਦੋਂ ਆਪਾਂ ਸਾਈਕਲ ਚਲਾਉਂਦੇ ਆ ਉਦੋਂ ਤੰਗ ਕਰਦੇ ਆ। ਤੇ ਮੌਸਮ ਤੁਸੀਂ ਦੇਖ ਲਓ, ਹਵਾ ਚੱਲ ਰਹੀ ਆ ਵਧੀਆ। ਪਰਮਾਤਮਾ ਸਾਰੀ ਦਿਹਾੜੀ ਜੇ ਇਦਾਂ ਹੀ ਸੁਣੇ ਰਵੇ ਤਾਂ ਹੋ ਸਕਦਾ ਅੱਜ ਹੁਸ਼ਿਆਰਪੁਰ ਪਹੁੰਚ ਜਾਈਏ। ਤੇ ਰੋਡ ਨੇ ਕਾਫੀ ਚੱਲ ਪਏ ਨੇ, ਸਵੇਰ ਦੇ 8:30 ਦਾ ਟਾਈਮ ਹੋ ਗਿਆ। ਤੇ ਛਕਦੇ ਆ ਫਿਰ ਮਿੱਤਰੋ ਪ੍ਰਸਾਦਾ ਪਾਣੀ ਜੋ ਵੀ ਇੱਥੇ ਮਿਲਦਾ। ਤੇ ਚਾਹ ਤਾਂ ਆਪਾਂ ਪੱਕੀ ਪੀਣੀ ਵੀ ਆ। ਤੇ ਜਹਾਜ਼ ਨੇ ਜਿਹੜੇ ਆਪਣੇ ਤਿਆਰ ਨੇ ਪ੍ਰੋਪਰ ਤਰੀਕੇ ਨਾਲ, ਨਾਲੇ ਤਾਂ ਕੱਪੜੇ ਸੁੱਕ ਗਏ ਮਿੱਤਰੋ ਵਧੀਆ, ਹੋਟਲ ਦੇ ਵਿੱਚ ਵਧੀਆ ਰਾਤ ਕੱਟੀ ਗਈ, ਨਾਲੇ ਨੀਂਦ ਪੂਰੀ ਹੋ ਗਈ ਤੇ ਨਾਲੇ ਕੱਪੜੇ ਸੁੱਕ ਗਏ। ਤੇ ਹੁਣ ਖਾਣੇ ਪੀਣੇ ਦੇਖਦੇ ਆ ਕੀ ਆ ਬਾਈਆਂ ਕੋਲ। ਤੇ ਲਓ ਜੀ ਆ ਗਏ ਪਰੌਂਠੇ, ਨਾਲ ਮੱਖਣ, ਦਹੀਂ, ਅਚਾਰ, ਪਾਣੀ, ਸਾਰਾ ਕੁਝ ਰੈਡੀ ਆ। ਤੇ ਖਾਣੇ ਆ, ਫਿਰ ਖਾ ਕੇ ਚੱਲਦੇ ਆ ਅੱਗੇ। ਰੋਟੀ ਪਾਣੀ ਮਿੱਤਰੋ ਆਪਾਂ ਖਾ ਲਿਆ ਢਾਬੇ ਤੋਂ, ਪਰੌਂਠੇ ਜੇ ਖਾ ਲਏ ਸੀ, ਵਧੀਆ ਸੀਗੇ ਆਲੂ ਵਾਲੇ ਪਰੌਂਠੇ, ਬਿਲਕੁਲ ਘਰ ਵਰਗਾ ਸਵਾਦ ਆਇਆ। ਜੇ ਤੁਸੀਂ ਖਾਣੇ ਆ ਇੱਥੇ ਖਾ ਸਕਦੇ ਹੋ, ਬਹੁਤ ਵਧੀਆ ਇਹਨਾਂ ਦਾ, ਵਧੀਆ ਸਫਾਈ ਦਾ ਜਿਹੜਾ ਹੁੰਦਾ ਕੰਮ, ਨਾਲੇ ਬਣਾਉਂਦੇ ਵੀ ਬਹੁਤ ਵਧੀਆ। ਤੇ ਹੁਣ ਆਪਾਂ ਚੱਲਦੇ ਹਾਂ, ਧੁੱਪ ਨਿਕਲ ਆਈ, ਉਹੀ ਕੰਮ ਹੋ ਗਿਆ, ਜਦੋਂ ਬੈਠੇ ਸੀ ਛਾਂ ਸੀ ਤੇ ਤੁਰਨ ਲੱਗੇ ਤਾਂ ਧੁੱਪ ਨਿਕਲ ਆਈ। ਆਹ ਢਲਾਣਾਂ ਵਧੀਆ ਹੁੰਦੀਆਂ, ਲੰਬੀਆਂ ਨੇ, ਪਹਾੜਾਂ ਵਾਲੀ ਸਿਹਤ ਵੀ ਮੁੱਕ ਜਾਂਦੀ ਆ। ਆਪਾਂ ਆਏ ਆ ਜੀ ਇਧਰੋਂ ਹਿਮਾਚਲ ਵਾਲੇ ਪਾਸਿਓਂ, ਤੇ ਇੱਥੋਂ ਆ ਫਿਰ ਜਿਹੜਾ ਪੰਜਾਬ ਸ਼ੁਰੂ ਹੋ ਜਾਂਦਾ। ਇਹ ਹੈਗੀ ਆ ਬਿਆਸ ਨਦੀ। ਤੇ ਇੱਧਰ ਨੂੰ ਜਾਵਾਂਗੇ ਹੁਣ ਆਪਾਂ ਪੰਜਾਬ ਵੱਲ ਨੂੰ। ਰਾਤ ਆਪਾਂ ਹਿਮਾਚਲ 'ਚ ਕੱਟੀ ਸੀਗੀ ਤੇ ਪੰਜਾਬ ਦੇ ਵਿੱਚ ਹੁਣ ਆਪਾਂ ਐਂਟਰ ਜਿਹੜਾ ਹੋ ਚੁੱਕੇ ਆ।
ਟਾਈਮ ਹੋ ਗਿਆ ਮਿੱਤਰੋ 12:15 ਦਾ। ਅੱਜ ਤਾਂ ਇੰਨੀ ਗਰਮੀ ਆ, ਮੋਬਾਈਲ ਕੱਢਣ ਨੂੰ ਵੀ ਜੀ ਨਹੀਂ ਕਰਦਾ। ਥੋੜਾ ਥੋੜਾ ਸਫ਼ਰ ਜਿਹਾ ਤੈਅ ਕਰਦੇ ਆ। ਤੇ ਨਾ ਭੰਗਾਲਾ ਪਿੰਡ ਦੇ ਵਿੱਚ ਆਏ ਸੀਗੇ। ਇੱਥੇ ਨਾ ਪੰਪ ਬਣਿਆ ਹੋਇਆ, ਇੱਥੇ ਬੜੀ ਵਧੀਆ ਚੀਜ਼ ਜਿਹੜੀ ਦੇਖਣ ਨੂੰ ਮਿਲੀ ਆ। ਆਹਾ ਸਾਹਮਣੇ ਜਿਹੜਾ ਬਣਿਆ ਹੋਇਆ ਨਾ, ਇਹ ਰਾਜ ਦਰਬਾਰ ਆ ਇੱਥੇ ਬਣਿਆ ਹੋਇਆ। ਇੱਥੇ ਕਮਰੇ ਵੀ ਮਿਲਦੇ ਆ, ਇਹਨਾਂ ਦਾ ਲਿਖਿਆ ਹੋਇਆ ਉਹਦੇ ਵੀ ਰੂਮਸ ਨੇ ਜਿਹੜੇ ਅਵੇਲੇਬਲ ਨੇ, ਬਰਗਰ, ਪੀਜ਼ਾ, ਸੇਕ ਰੂਮ। ਮੈਂ ਇਹ ਪੰਪਾਂ ਦੇ ਪਹਿਲੀ ਵਾਰ ਦੇਖੀ ਹੈ ਇਹ ਚੀਜ਼, ਮੈਂ ਤਾਂ ਕਦੇ ਦੇਖੀ ਨਹੀਂ। ਤੇ ਜੇ ਤੁਸੀਂ ਕਦੇ ਦੇਖੀ ਹੈ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ। ਮੈਨੂੰ ਬੜੀ ਵਧੀਆ ਲੱਗੀ ਇਹ ਚੀਜ਼, ਕਿਉਂਕਿ ਮੈਂ ਜ਼ਿਆਦਾਤਰ ਪੰਪਾਂ ਤੇ ਜਾਂ ਤਾਂ ਪਾਣੀ ਦੀ ਸਹੂਲਤ ਹੁੰਦੀ ਹੈ ਜਾਂ ਬਾਥਰੂਮ ਦੀ, ਆਹ ਸਹੂਲਤ ਬਹੁਤ ਘੱਟ ਦੇਖੀ ਆ। ਇਸ ਟਾਈਮ ਮਿੱਤਰੋ ਆਪਾਂ ਮਕੇਰੀਆਂ ਪਿੰਡ ਦੇ ਵਿੱਚ ਆ, 1 ਵਜੇ ਦਾ ਟਾਈਮ ਹੋ ਗਿਆ। ਇੱਥੇ ਨਾ ਇੱਕ ਮੰਦਿਰ ਆ, ਤੁਹਾਨੂੰ ਜਾਂਦੇ ਹੋਏ ਦਿਖਾਵਾਂਗੇ। ਪਹਿਲਾਂ ਖਾਣਾ ਖਾ ਲਈਏ। 20 ਰੁਪਏ ਦੀ ਆ ਥਾਲੀ ਮਿਲਦੀ ਆ। ਆਹ ਸਾਰਾ ਕੁਝ ਜਿਹੜਾ ਖਾਣਾ ਹੁੰਦਾ ਉਹਦੇ ਵਿੱਚ ਹੁੰਦਾ। ਤੇ ਜਾਂਦੇ ਹੋਏ ਦਿਖਾਉਂਦੇ ਆ ਤੁਹਾਨੂੰ ਕਿਹੜਾ ਮੰਦਿਰ ਆ। ਆਹ ਮੰਦਿਰ ਬਣਿਆ ਹੋਇਆ ਮਿੱਤਰੋ, ਮਾਤਾ ਸੀਤਲਾ ਮੰਦਿਰ, ਸੀਤਲਾ ਮਾਤਾ ਦਾ ਮੰਦਿਰ ਹੈ। ਤੇ ਇੱਧਰ ਸ੍ਰੀ ਸ਼ਨੀ ਧਾਮ ਤੇ ਇੱਧਰ ਹਨੂਮਾਨ ਜੀ ਦੀ ਮੂਰਤੀ ਬਣੀ ਹੋਈ ਹੈ। ਇੱਥੇ ਮਿਲਦੀ ਹੈ ਜਿਹੜੀ ਉਹ 20 ਰੁਪਏ ਦੀ ਥਾਲੀ ਹੈ, ਫੁੱਲ ਖਾਣਾ ਤੁਹਾਨੂੰ ਮਿਲਦਾ। ਤੇ ਮੁਕੇਰੀਆਂ ਪਿੰਡ ਦੇ ਵਿੱਚ ਇਹ ਬਣਿਆ ਹੋਇਆ। 2 ਵੱਜ ਗਏ, ਇੱਥੇ ਆਪਾਂ ਥੋੜਾ ਜਿਹਾ ਆਰਾਮ ਕੀਤਾ ਤੇ ਘੰਟਾ ਕੁ ਹੁਣ ਚੱਲਦੇ ਹਾਂ ਅੱਗੇ ਨੂੰ, ਨਾਲੇ ਧੁੱਪ ਜੀ ਘਟ ਗਈ। ਇੰਨੀ ਗਰਮੀ ਆ ਮਿੱਤਰੋ, ਮੂੰਹ ਦੇਖ ਲਓ ਮੇਰਾ, ਅੱਜ ਤਾਂ ਕੰਨਾਂ ਤੋਂ ਪਰਦਾ ਚੱਕਣਾ ਪੈ ਗਿਆ, ਪਰਨਾ ਨਾ ਕੰਨਾਂ ਤੋਂ ਚੱਕਣਾ ਪੈ ਗਿਆ। ਅੱਜ ਤਾਂ ਵੀਡੀਓ ਬਣਾਉਣ ਨੂੰ ਵੀ ਉਹਦੇ ਕਹਿਣਾ ਉਹ ਜੀ ਨਹੀਂ ਕਰਦਾ, ਗਰਮੀ ਵਾਲੀ ਆ। ਦੇਖਦੇ ਹਾਂ ਹੁਣ ਥੋੜਾ ਜਿਹਾ ਰੁਕ ਕੇ ਇੱਕ ਦੋ ਦਿਨ ਹੀ ਵੀਡੀਓ ਪਾਵਾਂਗੇ। ਸਾਡੀ ਸਾਈਕਲ ਯਾਤਰਾ ਬਾਈਆਂ ਦੀ ਤੁਰ। ਇਹ ਮਾਤਾ ਦੀ ਯਾਤਰਾ ਕਿਹੜੀ ਹੁੰਦੀ ਆ ਮਾੜੀ ਜੀ ਮੈਨੂੰ ਦੱਸ ਦਿਓ, ਕੀ ਹਿਸਾਬ ਕਿਤਾਬ ਹੁੰਦਾ ਇਹ, ਕਿਉਂਕਿ ਮੈਨੂੰ ਜਾਣਕਾਰੀ ਘੱਟ ਆ ਇਹਨਾਂ ਚੀਜ਼ਾਂ ਬਾਰੇ। ਸਾਹਮਣੇ ਲੱਗਿਆ ਜੀ ਬੋਰਡ, ਗੁਰਦੁਆਰਾ ਰਾਮਪੁਰ ਖੇੜਾ ਸਾਹਿਬ, ਤਪ ਸਥਾਨ ਸੰਤ ਬਾਬਾ ਹਰਨਾਮ ਸਿੰਘ ਜੀ, ਹਰਨਾਮ ਸਿੰਘ ਜੀ। ਤੇ ਅੱਜ ਦੀ ਰਾਤ ਮਿੱਤਰੋ ਇੱਥੇ ਹੀ ਕੱਟਾਂਗੇ। ਇੰਨਾ ਕੁ ਥੋੜਾ ਜਿਹਾ ਸਫ਼ਰ ਹੀ ਅੱਜ ਨਿਕਲਿਆ ਗਰਮੀ 'ਚ, ਫਿਰ ਵੀ ਬਹੁਤ ਸਫ਼ਰ ਅੜੀ ਕੱਢਤਾ। ਚੱਲਦੇ ਹਾਂ ਹੁਣ ਗੁਰੂ ਘਰ ਦੇ ਵਿੱਚ।
ਤੇ ਲਓ ਜੀ, ਜ਼ਿਲ੍ਹਾ ਹੁਸ਼ਿਆਰਪੁਰ, ਜਿਹੜਾ ਤੁਹਾਨੂੰ ਆਪਾਂ ਗੇਟ ਦਿਖਾਇਆ ਸੀ, ਉਹ ਗੁਰੂ ਘਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਸਾਹਮਣੇ ਦੇਖ ਲਓ, ਤੇ ਬਹੁਤ ਹੀ ਸ਼ਾਂਤੀ ਵਾਲਾ ਏਰੀਆ, ਇੱਥੇ ਗੁਰਦੁਆਰਾ ਬਣਿਆ ਹੋਇਆ। ਤੇ ਅੱਜ ਦੀ ਰਾਤ ਆਪਾਂ ਇੱਥੇ ਹੀ ਕੱਟਣੀ ਆ। ਬਾਹਲਾ ਸਫ਼ਰ ਤੈਅ ਹੁੰਦਾ ਨਹੀਂ ਸੀ ਇੱਥੋਂ, ਕਿਸੇ ਬਾਈ ਤੋਂ ਆਪਾਂ ਨੂੰ ਪਤਾ ਲੱਗ ਗਿਆ ਸੀ ਵੀ ਇੱਥੇ ਰਹਿਣ ਵਾਸਤੇ ਕਮਰੇ ਨੇ ਜਿਹੜੇ ਮਿਲ ਜਾਂਦੇ ਆ, ਤਾਂ ਕਰਕੇ ਫਿਰ ਆਪਾਂ ਜਿਹੜੀ ਅੱਜ ਦੀ ਰਾਤ ਆ ਇੱਥੇ ਹੀ ਕੱਟਾਂਗੇ। ਤੇ ਲਓ ਮਿੱਤਰੋ, ਅੱਜ 26 ਤਰੀਕ ਨੂੰ ਇੱਥੇ ਕੀ ਪਹੁੰਚੇ ਆ ਬਸ। ਅੱਜ ਬਹੁਤ ਜ਼ਿਆਦਾ ਥਕਾਵਟ ਹੋ ਚੁੱਕੀ ਆ ਤੇ ਕਰਦੇ ਆ ਹੁਣ ਰਹਿਣ ਦਾ ਹੱਲ ਪਹਿਲਾਂ, ਬਾਕੀ ਗੱਲਬਾਤ ਫੇਰ ਕਰਦੇ ਆ। ਗੁਰਦੁਆਰਾ ਰਾਮਪੁਰ ਖੇੜਾ ਸਾਹਿਬ, ਜ਼ਿਲ੍ਹਾ ਹੁਸ਼ਿਆਰਪੁਰ। ਆ ਮਿਲ ਗਿਆ ਮਿੱਤਰੋ ਆਪਾਂ ਨੂੰ ਕਮਰਾ। ਤੇ ਅੱਜ ਨਹੀਂ ਆਪਾਂ ਮਿੱਤਰੋ ਵੀਡੀਓ ਪਾਉਂਦੇ, ਕਿਉਂਕਿ ਬਹੁਤ ਹੰਬੇ ਹੋਏ ਆ, ਵੀਡੀਓ ਦੇ ਵਿੱਚ ਕੁਝ ਬਣਿਆ ਵੀ ਨਹੀਂ ਹੈਗਾ ਹਨਾ, ਤੇ ਮੂੰਹ ਦਿਖਾਉਣ ਨੂੰ ਵੀ ਤੁਹਾਨੂੰ ਜੀ ਨਹੀਂ ਕਰਦਾ, ਇੰਨੇ ਹੰਬੇ ਪਏ ਆ। ਤੇ ਸਵੇਰੇ ਫਰੈਸ਼ ਹੋਵਾਂਗੇ ਤੇ ਅੱਜ ਦੀ ਵੀਡੀਓ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਗੁਰੂ ਘਰ ਵੀ ਆ ਜਿਹੜਾ ਇਹ ਆਪਾਂ ਤੁਹਾਨੂੰ ਕੱਲ੍ਹ ਨੂੰ ਹੀ ਦਿਖਾਵਾਂਗੇ, ਸੋ ਇਸ ਲਈ ਮਾਫੀ ਚਾਹੁੰਦੇ ਹਾਂ ਮਿੱਤਰੋ, ਗਰਮੀ ਬਹੁਤ ਸੀ ਤਾਂ ਕਰਕੇ ਮਨ ਹੀ ਨਹੀਂ ਕਰਿਆ ਕਿਤੇ ਵੀਡੀਓ ਬਣਾਉਣ ਦਾ। ਹਾਂਜੀ ਮਿੱਤਰੋ, ਕੀ ਹਾਲ ਨੇ? ਤੇ ਅੱਜ ਤਰੀਕ ਹੈਗੀ ਆ ਮਿੱਤਰੋ 27, ਤੇ ਕੱਲ੍ਹ ਦੀ ਆਪਣੇ ਕੋਲੇ ਗਰਮੀ ਬਾਹਲੀ ਕਰਕੇ ਵੀਡੀਓ ਬਹੁਤੀ ਬਣੀ ਨਹੀਂ। ਤੇ ਅੱਜ ਜਿਹੜਾ ਆਪਾਂ ਤੁਹਾਨੂੰ ਗੁਰੂ ਘਰ ਦਿਖਾ ਕੇ ਹਟੇ, ਇੱਥੇ ਆਪਾਂ ਰਾਤ ਕੱਟੀ ਸੀ, ਇਹ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪੈਂਦਾ। ਤੇ ਜਿਹੜੇ ਸੰਤ ਹਰਨਾਮ ਸਿੰਘ ਜੀ ਸੀਗੇ, ਉਹਨਾਂ ਨੇ ਕਾਫੀ ਇੱਥੇ ਭਗਤੀ ਕੀਤੀ ਆ, ਉਹਨਾਂ ਦੀ ਯਾਦ ਵਿੱਚ ਆ ਜਿਹੜਾ ਇੱਥੇ ਗੁਰੂ ਘਰ ਬਣਿਆ ਹੋਇਆ। ਤੇ ਮੇਨ ਗੱਲ ਮਿੱਤਰੋ, ਇੱਥੇ ਹਰੇਕ ਮਹੀਨੇ ਅੱਖਾਂ ਦਾ ਫ੍ਰੀ ਚੈੱਕਅਪ ਜਿਹੜਾ ਕੈਂਪ ਹੁੰਦਾ ਤੇ ਨਾਲ ਆਪਰੇਸ਼ਨ ਵੀ ਹੁੰਦਾ। ਤੇ ਪਹਿਲਾਂ ਤੁਹਾਨੂੰ ਤਰੀਕ ਲੈਣੀ ਪੈਂਦੀ ਆ ਤੇ ਹਰੇਕ ਮਹੀਨੇ ਬਾਅਦ ਇੱਥੇ ਤਰੀਕ ਲਿਖੀ ਹੁੰਦੀ ਆ ਤੇ ਉਦੋਂ ਤੁਹਾਡਾ ਚੈੱਕਅਪ ਹੁੰਦਾ ਤੇ ਤੁਹਾਨੂੰ ਨਾਲ ਦੀ ਨਾਲ ਜਿਹੜੀ ਆਪਰੇਸ਼ਨ ਦੀ ਤਰੀਕ ਵੀ ਮਿਲ ਜਾਂਦੀ ਆ। ਤੇ ਜੇ ਤੁਹਾਡਾ ਕੋਈ ਅੱਖਾਂ ਦਾ ਚੈੱਕਅਪ ਕਰਾਉਣ ਵਾਲਾ ਹੈਗਾ ਜਾਂ ਕੋਈ ਹੋਰ ਲੋੜਵੰਦ ਬੰਦਾ, ਜਾਂ ਕੋਈ ਔਰਤ ਆ ਜਾਂ ਕੋਈ ਬਜ਼ੁਰਗ ਆ ਹਨਾ, ਵੀ ਮਤਲਬ ਖਰਚਾ ਬਾਹਲਾ ਨਹੀਂ ਕਰ ਸਕਦੇ, ਇੱਥੇ ਫ੍ਰੀ ਹੁੰਦਾ ਮਿੱਤਰੋ ਸਾਰਾ ਕੁਝ। ਤੁਸੀਂ ਇੱਥੇ ਆ ਕੇ ਕਦੇ ਵੀ ਪਤਾ ਕਰ ਸਕਦੇ ਹੋ, ਚੈੱਕਅਪ ਕਰਾ ਸਕਦੇ ਹੋ ਤੇ ਤਰੀਕ ਆ ਜਿਹੜੀ ਇੱਥੇ ਲਿਖੀ ਹੁੰਦੀ ਆ, ਨਾਲ ਦੀ ਨਾਲ ਰਹਿ ਵੀ ਸਕਦੇ ਹੋ ਤੁਸੀਂ ਇੱਥੇ, ਕਮਰੇ ਵੀ ਰਹਿਣ ਨੂੰ ਬਹੁਤ ਵਧੀਆ ਨੇ। ਤੇ ਸਾਈਕਲ ਮਿੱਤਰੋ ਰੈਡੀ ਆ ਆਪਣੇ, ਤੇ ਚੱਲਦੇ ਆ ਹੁਣ ਆਪਾਂ ਅੱਗੇ ਵੱਲ ਨੂੰ।
ਬਿਲਕੁਲ ਜੰਗਲ ਦਾ ਏਰੀਆ ਮਿੱਤਰੋ। ਢੋਲਵਾਹਾ ਜਿਹੜਾ ਪਿੰਡ ਆ ਇੱਥੋਂ ਸਿਰਫ 1.5 ਕਿਲੋਮੀਟਰ। ਉੱਥੇ ਨਾ ਇੱਕ ਜਗ੍ਹਾ ਬਣੀ ਹੋਈ ਹੈ Angel farm, mini Kerala ਵੀ ਆਖਿਆ ਜਾਂਦਾ ਉਸ ਜਗ੍ਹਾ ਨੂੰ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉੱਥੇ ਬਣੀਆਂ ਹੋਈਆਂ ਨੇ। ਆਹ ਦੇਖੋ, ਬਹੁਤ ਦਰਖਤ ਲੱਗੇ ਹੋਏ ਆ। ਤੇ ਉੱਥੇ ਚੱਲੇ ਆ ਹੁਣ ਆਪਾਂ, ਦਿਖਾਉਂਦੇ ਆ ਤੁਹਾਨੂੰ ਲਿਜਾ ਕੇ। ਸਾਹਮਣੇ ਫਿਰ ਲੱਗਿਆ ਹੋਇਆ ਮਿੱਤਰੋ ਬੋਰਡ Angel farm ਦਾ, ਤੇ ਇੱਧਰ ਨੂੰ ਜਾ ਕੇ ਰਸਤਾ ਅੱਗੇ ਜਾ ਕੇ ਕੱਚਾ ਆ ਜਾਂਦਾ। ਪਤਾ ਨਹੀਂ ਤਾਂ ਸੜਕ ਬਣਾਉਣ ਵਾਲੀ ਆ, ਪਤਾ ਨਹੀਂ ਦਰਖਤਾਂ ਦਰੁਖਤਾਂ ਕਰਕੇ ਇਹਨਾਂ ਨੇ ਕੱਚਾ ਛੱਡਿਆ ਹੋਇਆ। ਤੇ ਚੱਲਦੇ ਆ ਹੁਣ ਆਪਾਂ ਇੱਧਰ ਨੂੰ, ਦਿਖਾਉਂਦੇ ਆ ਤੁਹਾਨੂੰ ਜਾ ਕੇ।
ਪੂਲ ਦੇ ਵਿੱਚ ਨਹਾਉਣਾ
ਤੇ ਇਹ ਵਾ ਮਿੱਤਰੋ Angel farm, ਆਪਾਂ ਪਹੁੰਚ ਚੁੱਕੇ ਆ। ਤੇ ਜਿੱਥੇ ਉਹ ਕੁਰਸੀ ਲੱਗੀ ਹੋਈ ਆ, ਉਹਦੇ ਨਾਲ ਹੀ ਬਣਿਆ ਹੋਇਆ ਟਿਕਟ ਕਟਾਉਣ ਨੂੰ। 100 ਰੁਪਏ ਟਿਕਟ ਆ ਜੇ ਤੁਸੀਂ ਵੈਸੇ ਘੁੰਮਣਾ ਇੱਥੇ, ਤੇ ਜੇ ਤੁਸੀਂ ਪੂਲ ਦੇ ਵਿੱਚ ਨਹਾਉਣਾ ਵੀ ਆ ਨਾਲ, ਉਹਦਾ 100 ਰੁਪਏ ਐਕਸਟਰਾ। ਤੇ ਚੱਲਦੇ ਆ ਅੰਦਰ, ਅੰਦਰ ਜਾ ਕੇ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ। ਸਾਹਮਣੇ ਲੱਗਿਆ ਹੋਇਆ ਮਿੱਤਰੋ ਫੁਹਾਰਾ ਬਹੁਤ ਹੀ ਸੋਹਣਾ, ਤੇ ਇਸ ਤਰੀਕੇ ਨਾਲ ਆ ਜਿਹੜਾ ਇੱਥੇ ਸਵਾਗਤ ਹੁੰਦਾ। ਤੇ ਅੱਗੇ ਜਾ ਕੇ ਵੀ ਕਾਫੀ ਕੁਝ ਆ ਜਿਹੜਾ ਆ ਬੈਠਣ ਨੂੰ ਬਣਿਆ ਹੋਇਆ। ਇੱਧਰ ਵੀ ਸਵਾਗਤ ਹੁੰਦਾ। ਤੇ ਇੱਧਰ ਖੜਾ HMT 911। ਬਹੁਤ ਸੋਹਣੀ ਆ ਜਿਹੜੀ ਇੱਥੇ ਆ ਡਿਜ਼ਾਈਨਿੰਗ ਜੀ ਕੀਤੀ ਹੋਈ ਆ। ਵੱਡੇ ਵੱਡੇ ਤੌੜੇ ਜਿਹੇ ਧਰੇ ਹੋਏ ਨੇ ਬਣਾ ਕੇ, ਰੰਗ ਕੀਤੇ ਹੋਏ ਨੇ ਉਹਨਾਂ ਤੇ। ਕੁਦਰਤ ਦੀ ਗੋਦ ਵਿੱਚ ਬੈਠ ਕੇ ਦੇਖੋ, ਤੁਹਾਡੇ ਬਣਾਏ ਮਹਿਲ ਨੂੰ ਤੁਹਾਨੂੰ ਮਿੱਟੀ ਲੱਗਣਗੇ। ਇਹ ਇਹਨਾਂ ਦਾ ਗੇਟ ਜਿਹਾ ਲਾਇਆ ਹੋਇਆ ਬੰਦ ਕਰਨ ਵਾਸਤੇ। ਕਾਫੀ ਜਿਹੜੇ ਫੁੱਲ ਬੂਟੇ ਜਿਹੇ ਵੀ ਲਾਏ ਹੋਏ ਨੇ, ਬਹੁਤ ਰੌਣਕ ਹੁੰਦੀ ਹੈ ਇੱਥੇ। ਕੰਮ ਵੀ ਆ ਜਿਹੜਾ ਲਗਾਤਾਰ ਹੀ ਚੱਲਦਾ ਰਹਿੰਦਾ। ਰਹਿਣ ਵਾਸਤੇ ਵੀ ਮਿੱਤਰੋ ਇੱਥੇ ਕਮਰੇ ਬਣੇ ਹੋਏ ਆ ਐਦਾਂ ਦੇ ਤਰੀਕੇ ਨਾਲ। ਆ ਸਾਰੇ ਜਿਹੜੇ ਇਹ ਰਹਿਣ ਵਾਸਤੇ ਕਮਰੇ ਬਣੇ ਹੋਏ ਨੇ ਇਦਾਂ ਦੇ, ਤੇ ਰਹਿਣ ਨੂੰ ਵੀ ਜਿਹੜੇ ਕਮਰੇ ਨੇ ਇੱਥੇ ਮਿਲਦੇ ਨੇ। ਇੱਕ ਆ ਖੂਹ ਜਿਹਾ ਵੀ ਬਣਿਆ ਹੋਇਆ ਇੱਧਰ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਇੱਧਰ ਆ ਝੋਪੜੀ ਜੀ ਬਣੀ ਹੋਈ ਆ।
ਇੱਧਰਲੇ ਪਾਸੇ ਪਾਰਕ ਬਣੇ ਹੋਏ ਨੇ ਜੀ।
ਖੂਹ ਦੇ ਵਿੱਚ ਸਿਰਫ ਘਾਹ ਫੂਸ ਆ, ਕਿਉਂਕਿ ਹੁਣ ਤਾਂ ਇਹ ਸਿਰਫ ਸ਼ੋਅ ਪੀਸ ਹੀ ਰਹਿ ਗਏ। ਕਿਸੇ ਕਿਸੇ ਏਰੀਏ ਦੇ ਵਿੱਚ ਹੀ ਇਹ ਵਰਤੇ ਜਾਂਦੇ ਨੇ ਪਾਣੀ ਕੱਢਣ ਦੀ ਖਾਤਰ, ਨਹੀਂ ਤਾਂ ਜ਼ਿਆਦਾਤਰ ਇਹ ਬਸ ਦੇਖਣ ਵਾਸਤੇ ਹੀ ਰਹਿ ਗਏ। ਆਹ ਨਜ਼ਾਰਾ ਵੱਖਰਾ ਜੀ, ਦੇਖੋ ਝੋਪੜੀ ਜੀ ਬਣਾਈ ਹੋਈ ਆ, ਹਲਕਾ ਹਲਕਾ ਪਾਣੀ ਛੱਡਿਆ ਹੋਇਆ ਤੇ ਰਾਤ ਨੂੰ ਜਿਹੜੀਆਂ ਲੜੀਆਂ ਲਾਈਆਂ, ਇਹ ਲਾਈਟਿੰਗ ਵੀ ਚੱਲਦੀ।
ਆਹ ਬਣੇ ਹੋਏ ਨੇ ਜੀ ਪਾਰਕ।
ਪਾਰਕ ਦੇ ਵਿੱਚ ਵੀ ਫੁਹਾਰੇ ਵਗੈਰਾ ਲੱਗੇ ਹੋਏ
ਇੱਧਰ ਆ ਝੂਟੇ ਲੈਣ ਨੂੰ ਜਵਾਕਾਂ ਦੇ ਜਾਂ ਹੋਰ ਕਿਸੇ ਨੇ ਜੇ ਝੂਟੇ ਲੈਣਾ, ਵੱਡੇ ਛੋਟੇ ਬੰਦੇ ਨੇ।
ਤੇ ਵੀ ਲੱਗੀਆਂ ਹੋਈਆਂ ਨੇ।
ਤੇ ਇੱਧਰ ਬਣੇ ਹੋਏ ਨੇ ਪਾਰਕ।
ਕਈ ਤਰ੍ਹਾਂ ਦੀਆਂ ਪਾਰਕ ਦੇ ਵਿੱਚ ਤਿੰਨ ਚਾਰ ਪਾਰਕ ਨੇ। ਸਾਰੇ ਪਾਸੇ ਹਰਿਆਲੀ ਹਰਿਆਲੀ, ਦਰਖਤ ਹੀ ਦਰਖਤ ਨਜ਼ਰ ਆਉਂਦੇ।
ਬਹੁਤ ਹਰਿਆਲੀ ਆ ਮਿੱਤਰੋ, ਜੀ ਬਹੁਤ ਲੱਗਦਾ ਇੱਥੇ ਆ ਕੇ। ਇੱਧਰ ਬਣਿਆ ਹੋਇਆ ਮਿੱਤਰੋ ਗਲੈਕਸੀ ਰੈਸਟੋਰੈਂਟ। ਇੱਧਰ ਨੂੰ ਮੂੰਹ ਆਪਾਂ ਕਰਨਾ ਨਹੀਂ ਹੈਗਾ, ਖਰਚਾ ਜਿਹੜਾ ਤੁਹਾਨੂੰ ਪਤਾ ਫਿਰ ਇਹੋ ਜਿਹੀਆਂ ਚੀਜ਼ਾਂ ਦੇ ਮਹਿੰਗਾ ਹੀ ਹੁੰਦਾ। ਤੁਸੀਂ ਹੈਗੇ ਹੋ ਬਜਟ ਦੇ ਵਿੱਚ ਆ ਕੇ ਤਾਂ ਖਾ ਪੀ ਸਕਦੇ ਹੋ, ਬਹੁਤ ਵਧੀਆ। ਆਪਾਂ ਤਾਂ ਕਿਤੇ ਬਾਹਰ ਢਾਬੇ ਤੋਂ ਹੀ ਰੋਟੀ ਖਾ ਲੈਂਦੇ ਹਾਂ, ਸਭ ਤੋਂ ਵਧੀਆ, ਸਸਤੀ, ਸਾਦੀ ਤੇ ਸਭ ਤੋਂ ਵਧੀਆ। ਤੇ ਇੱਧਰ ਦੇਖੋ ਕਿੰਨਾ ਸੋਹਣਾ ਦਿਮਾਗ ਲਾ ਕੇ ਪਾਣੀ ਭਰ ਜਾਂਦਾ, ਭਾਰ ਪੈ ਜਾਂਦਾ ਤੇ ਉਹ ਘੁੰਮੀ ਜਾਂਦੀ ਹੈ ਚੱਕਰੀ ਜੀ। ਤੇ ਇੱਧਰ ਕੱਚੇ ਘਰ ਬਣੇ ਹੋਏ ਨੇ ਤੇ ਅੰਦਰ ਆ ਸੰਦੂਕ ਸੰਦਾਕ ਜੇ ਪਏ ਨੇ ਕਾਫੀ, ਦੇਖ ਲਓ। ਝੋਪੜੀ ਜੀ ਵੀ ਬਣੀ ਹੋਈ ਆ, ਬਾਉਂਡਰੀ ਜੀ ਵੀ ਸਾਰੀ ਬਣਾਈ ਹੋਈ ਆ ਕੱਚੇ ਤਰੀਕੇ ਨਾਲ। ਤੇ ਇੱਧਰ ਆ ਕੱਚੇ ਘਰ ਸਾਰੇ ਬਣੇ ਹੋਏ ਆ। ਫੁੱਲ ਬੂਟੇ ਬਹੁਤ ਵਧੀਆ ਲੱਗੇ ਹੋਏ ਆ, ਕਟਾਈ ਵੀ ਬਹੁਤ ਸੋਹਣੀ ਹੋ ਰਹੀ ਆ ਉਹਨਾਂ ਦੀ। ਪਾਰਕ ਵਗੈਰਾ ਬਹੁਤ ਸੋਹਣੇ ਨੇ ਜਿਹੜੇ ਇੱਥੇ ਹੈਗੇ ਨੇ। ਬੂਟਿਆਂ ਦੀ ਕਟਾਈ ਤੁਹਾਨੂੰ ਪਹਿਲਾਂ ਹੀ ਦੱਸਿਆ। ਇੱਕ ਆ ਸਾਹਮਣੇ ਦੇਖੋ ਨਵੇਂ ਤਰੀਕੇ ਨਾਲ ਜਿਹੜੇ ਬੂਟੇ ਕੱਟੇ ਹੋਏ ਨੇ। ਇਹ ਵਿੱਦਿਆ ਦਾ ਬੂਟਾ ਲੱਗਦਾ ਮੇਰੇ ਹਿਸਾਬ ਨਾਲ। ਤੇ ਬਹੁਤ ਸੋਹਣੇ ਪਾਰਕ ਆ, ਹਰਿਆਲੀ ਬਹੁਤ ਆ ਇੱਥੇ, ਬੜਾ ਜੀ ਲੱਗਦਾ ਇੱਥੇ ਆ ਕੇ। ਤੇ ਆਹ ਬਣਿਆ ਹੋਇਆ ਜੀ ਇੱਥੇ ਪੂਲ, ਜਵਾਕ ਬੱਚੇ ਵੱਡੇ ਸਾਰੇ ਇੱਥੇ ਨਹਾਉਂਦੇ ਆ ਤੇ ਇੰਜੋਇਮੈਂਟ ਕਰਦੇ ਆ। ਇੱਕ ਪੂਲ ਅੰਦਰ ਵੀ ਬਣਿਆ ਹੋਇਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇੱਕ ਇੱਧਰ ਬਿਲਡਿੰਗ ਬਣਾਈ ਹੋਈ ਹੈ ਜੀ ਬਹੁਤ ਸੋਹਣੀ, ਉਧਰ ਊਠ ਖੜੇ ਆ ਤੇ ਆਹ ਹਾਥੀ ਖੜੇ ਆ। ਆਹ ਪੂਲ 'ਚ ਨਹਾਵਾਂਗੇ ਮਿੱਤਰੋ ਆਪਾਂ। ਬਾਹਰ ਬੰਦੇ ਬੰਦੇ ਬਾਹਲੇ ਸੀਗੇ, ਫਿਰ ਉੱਤੋਂ ਧੁੱਪ ਵੀ ਪੈ ਰਹੀ ਆ ਤੇ ਥੱਲਿਓਂ ਪਾਣੀ ਠੰਡਾ ਹੋਊਗਾ, ਇਹਦੇ 'ਚ ਹੀ ਨਹਾਉਣਾ ਆਪਾਂ।
ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਮਿੱਤਰੋ ਇਹ ਦੂਜੀ ਜਗ੍ਹਾ ਢੋਲਬਾਹਾ ਪਿੰਡ ਦੇ ਵਿੱਚ, ਮਿਨੀ ਗੋਆ ਤੋਂ ਬਾਅਦ ਜਿਹੜੀ ਇਹਨੂੰ ਮਿਨੀ ਕੇਰਲਾ ਵੀ ਆਖਿਆ ਜਾਂਦਾ। ਤੇ ਤੁਸੀਂ ਦੇਖ ਕੇ ਹਟੇ ਹੋ ਹੁਣੀ ਪਲੇਸ ਤੇ ਆਪਾਂ ਨਹਾ ਕੇ ਵੀ ਆਏ ਹਾਂ, ਬਹੁਤ ਸੋਹਣੀ ਪਲੇਸ ਆ। ਤੇ ਇੱਥੇ ਆ ਜਾਓ, ਬਾਹਰ ਜਾਣ ਦੀ ਲੋੜ ਨਹੀਂ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਦਾਂ ਦੀਆਂ ਪਲੇਸਾਂ ਨੇ ਜਿਹੜੀਆਂ ਬਣੀਆਂ ਹੋਈਆਂ। ਤੇ ਰਸਤੇ ਦੇ ਵਿੱਚ ਜੇ ਕੋਈ ਹੋਰ ਪਲੇਸ ਵੀ ਆਉਂਦੀ ਆ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਚੱਲਦੇ ਹਾਂ ਹੁਣ ਆਪਾਂ ਅਨੰਦਪੁਰ ਸਾਹਿਬ ਵਾਲੇ ਰਸਤੇ ਤੇ। ਨਗਰ ਨਿਗਮ ਹੁਸ਼ਿਆਰਪੁਰ ਆਪ ਜੀ ਦਾ ਸਵਾਗਤ ਕਰਦਾ ਹੈ। ਪਹੁੰਚ ਚੁੱਕੇ ਹਾਂ ਜੀ ਆਪਾਂ ਹੁਸ਼ਿਆਰਪੁਰ। ਆਹ ਧਰਮਸ਼ਾਲਾ ਦੇ ਵਿੱਚ ਮਿੱਤਰੋ ਹੁਸ਼ਿਆਰਪੁਰ ਆਪਾਂ ਨੂੰ ਮਿਲਿਆ ਕਮਰਾ। SD school ਕੋਲੇ ਪੁੱਛ ਕੇ ਆ ਜਾਓ ਕਿਤੇ ਵੀ। ਲੇਟ ਲక్ష్ਮਣ ਦਾਸ SUD। ਤੇ 500-600 ਦੇ ਵਿੱਚ ਨਾਰਮਲ ਜਿਹੜਾ ਕਮਰਾ ਇੱਥੇ ਮਿਲ ਜਾਂਦਾ। ਤੇ ਆ ਕਮਰੇ ਨੇ ਸਰਾਂ ਬਣੀ ਹੋਈ ਆ ਇੱਥੇ, ਬਹੁਤ ਵਧੀਆ ਕਮਰਾ ਬਣਿਆ ਹੋਇਆ। ਆਹ ਦੇਖ ਲਓ, ਸਫਾਈ ਵੀ ਜਿਹੜੀ ਵਧੀਆ ਇੱਥੇ ਰੱਖੀ ਜਾਂਦੀ ਹੈ ਕਮਰਿਆਂ ਦੇ ਵਿੱਚ। ਤੇ ਅੱਜ ਦੀ ਵੀਡੀਓ ਦੀ ਮਿੱਤਰੋ ਕਰਦੇ ਹਾਂ ਸਮਾਪਤੀ ਇੱਥੇ ਹੀ। ਗਰਮੀ ਬਹੁਤ ਆ, ਤਾਂ ਕਰਕੇ ਜਿਹੜੀ ਫਿਰ 2 ਦਿਨ ਦੀ ਇਕੱਠੀ ਵੀਡੀਓ ਪਾਈ ਆ। ਬਾਕੀ ਕੱਲ ਕੰਟੈਂਟ ਵੀ ਹੈ ਨਹੀਂ ਸੀ ਕੁਛ ਖਾਸ ਆਪਣੇ ਕੋਲੇ। ਤੇ ਗਰਮੀ ਬਹੁਤ ਆ, ਤੁਸੀਂ ਚਿਹਰੇ ਤੋਂ ਆਈਡੀਆ ਲਾ ਸਕਦੇ ਹੋ। ਹੋ ਸਕਦਾ ਕੱਲ ਨੂੰ ਅਨੰਦਪੁਰ ਸਾਹਿਬ ਦੇ ਨੇੜੇ ਲੱਗ ਜਾਈਏ, ਕੋਸ਼ਿਸ਼ ਕਰਾਂਗੇ ਪਹੁੰਚਣ ਦੀ ਵੀ ਜ਼ਰੂਰ ਪਹੁੰਚੀਏ। ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।